ਲੋ ਕਿਸਾਨ ਭਰਾਵੋ, ਜਿਹੜਾ ਨਿਸਾਰੇ ਦਾ ਟਾਈਮ ਆ ਗਿਆ, ਇਸ ਦੇ ਵਿੱਚ ਜਿਹੜੇ ਫੋਕ ਬਣਨ ਦਾ ਜਿਹੜਾ ਮੁੱਖ ਕਾਰਨ ਆ, ਤੁਹਾਨੂੰ ਮੋਟੀਆਂ-ਮੋਟੀਆਂ ਗੱਲਾਂ 'ਚ ਸਮਝਾਉਣੇ ਆ ਤੇ ਆਪਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਜਿਹੜੀ savdhani ਵਰਤਣੀ ਆ। ਜਿਹੜਾ ਜੀ ਕਿਸੇ ਵੀ ਝੋਨਾ, ਚਾਹੇ ਪਰਮਲ ਝੋਨਾ, ਚਾਹੇ ਬਾਸਮਤੀ, ਇਹਦਾ ਤੁਸੀਂ ਕੀ ਸਮਝਦੇ ਹੋ ਦਿਮਾਗ ਨਹੀਂ? ਇਸ ਦਾ ਦਿਮਾਗ ਬਹੁਤ ਹੈ। ਅੱਜ ਤੁਹਾਨੂੰ ਨਾ ਵੀਡੀਓ ਪੂਰੀ ਐਂਡ ਤੱਕ ਵਾਚ ਕਰਿਓ ਜੀ, ਤੁਹਾਨੂੰ ਮੈਂ ਗੱਲਾਂ ਦੱਸਦਾ ਜੀ। ਜਦੋਂ ਆਪਣੇ ਝੋਨੇ ਦਾ ਨਿਸਾਰਾ ਜਿਹੜਾ ਸ਼ੁਰੂ ਹੋ ਗਿਆ ਜੀ, ਉਸ ਦੇ ਵਿੱਚ ਜਿਹੜਾ ਪ੍ਰਮੁੱਖ ਕਾਰਨ ਹੈ ਫੋਕ ਬਣਨ ਦੇ, ਉਹਦੇ ਬਾਰੇ ਅੱਜ ਗੱਲਾਂ ਬਾਤਾਂ ਕਰਦੇ ਹਾਂ ਆਪਾਂ। ਜਦੋਂ ਝੋਨਾ ਗੋਭ ਦੇ ਵਿੱਚੋਂ ਬਾਹਰ ਆ ਜਾਂਦਾ ਜੀ, ਇਸ ਤਰ੍ਹਾਂ ਜਿਹੜਾ ਬੂਰ ਬਣਦਾ ਹਨਾ ਜੀ, ਬੂਰ ਬਣ ਕੇ ਜਿਹੜਾ ਫਿਰ ਉਸ ਦੇ ਵਿੱਚ ਦੋਧਾ ਬਣਦਾ, ਦੋਧੇ ਤੋਂ ਬਾਅਦ ਉਹ ਚੌਲ ਦੀ ਅਵਸਥਾ ਦੇ ਵਿੱਚ ਆ ਜਾਂਦਾ। ਸਭ ਤੋਂ ਮੁੱਖ ਕਾਰਨ ਹੈ ਜਾਂ ਤਾਂ ਡੋਬਾ ਮਾਰਦਾ ਝੋਨੇ ਨੂੰ ਤੇ ਜਾਂ ਸੋਕਾ ਮਾਰਦਾ। ਇਸ ਪ੍ਰਕਿਰਿਆ ਦੌਰਾਨ ਜਿਹੜਾ ਆਪਾਂ ਲਗਭਗ 1.5 ਇੰਚੀ ਪਾਣੀ ਜਿਹੜਾ ਠੱਲਣਾ ਜ਼ਰੂਰੀ ਹੈ ਆਪਣੇ ਝੋਨੇ ਦੇ ਵਿੱਚ। 1.5 ਇੰਚੀ ਤੱਕ ਮੈਂ ਤੁਹਾਨੂੰ ਅੰਦਾਜ਼ਾ ਕਹਿ ਸਕਦਾ ਵੀ 1.5 ਇੰਚੀ, ਨਾ ਜ਼ਿਆਦਾ ਭਰ ਕੇ ਰੱਖਣਾ, ਨਾ ਜ਼ਿਆਦਾ ਜਿਹੜਾ ਤੁਸੀਂ ਸੁਕਾਉਣਾ। ਇਸ ਪ੍ਰਕਿਰਿਆ ਦੇ ਵਿੱਚ ਜਿਹੜਾ ਝੋਨਾ ਬਹੁਤ ਜ਼ਿਆਦਾ ਪਾਣੀ ਪੀਂਦਾ। ਤੁਸੀਂ ਤਜਰਬੇ, ਤੁਸੀਂ ਮੇਰੇ ਤੋਂ ਵੱਡੇ ਕਿਸਾਨ ਭਰਾ ਬੈਠੇ ਹੋ ਤੇ ਬਹੁਤ ਜ਼ਿਆਦਾ ਜਿਹੜਾ ਝੋਨੇ ਨੂੰ ਪਾਣੀ ਦੀ ਜ਼ਰੂਰਤ ਹੁੰਦੀ ਹੈ ਇਸ ਟਾਈਮ। ਇਸ ਦਾ ਜਿਹੜਾ ਪਹਿਲਾ ਮੁੱਖ ਕਾਰਨ ਆਪਾਂ ਕਹਿ ਸਕਦੇ ਹਾਂ ਸੋਕਾ ਜਾਂ ਡੋਬਾ। ਦੂਜੀ ਅਵਸਥਾ ਦੇ ਵਿੱਚ ਜੇ ਝੋਨੇ ਦੇ ਉੱਪਰ ਲਗਾਤਾਰ 5-6 ਦਿਨ, 3-4 ਦਿਨ ਜਿਹੜੀ ਵਰਖਾ ਹੁੰਦੀ ਹੈ, ਉਸ ਤੇ ਵੀ ਜਿਹੜਾ ਝੋਨੇ ਵਿੱਚ ਫੋਕ ਬਣਨ ਦੇ ਮੁੱਖ ਕਾਰਨ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਝੋਨਾ ਪ੍ਰਕਿਰਿਆ ਕਰਦਾ, ਇਸ ਦੇ ਵਿੱਚ ਆਪਾਂ 9 ਤੋਂ ਪਹਿਲਾਂ ਤੇ 3-4 ਤੋਂ ਬਾਅਦ ਜਿਹੜਾ ਇਹਦੇ ਵਿੱਚ ਕੋਈ ਸਪਰੇਅ ਕਰਨੀ ਆਪਾਂ ਕਰ ਸਕਦੇ ਹਾਂ। ਬਾਕੀ ਫਿਲਹਾਲ ਮਹਿਕਮਾ ਵੀ ਇਹੀ ਕਹਿੰਦਾ, ਆਪਣੇ ਤਜਰਬੇ ਵੀ ਇਹੀ ਕਹਿੰਦੇ ਆ ਵੀ ਜਿਹੜਾ ਝੋਨਾ 'ਚ ਸਪਰੇਅ ਤੁਸੀਂ ਦੇਣੀ ਹੈ, ਕੋਈ ਵੀ ਖਾਦ ਵਗੈਰਾ ਪਾਉਣੀ ਹੈ ਝੋਨੇ ਤੇ, ਸਪਰੇਅ ਤੁਸੀਂ ਗੋਭਾਂ ਪਾਟਣ ਤੋਂ ਪਹਿਲਾਂ ਪਹਿਲਾਂ ਕਰਨੀ ਹੈ। ਇਸ ਦੌਰਾਨ ਇਸ ਪ੍ਰਕਿਰਿਆ ਦੇ ਵਿੱਚ ਝੋਨੇ ਨੂੰ ਆਪਾਂ ਡਿਸਟਰਬ ਨਹੀਂ ਕਰਨਾ ਬਿਲਕੁਲ ਵੀ। ਸਵੇਰੇ 9 ਤੋਂ ਲੈ ਕੇ 2, 2:30, 3 ਵਜੇ ਤੱਕ ਜਿਹੜਾ ਇਹ ਆਪਦੀ ਪ੍ਰਕਿਰਿਆ ਕਰਦਾ, ਠੀਕ ਹੈ ਜੀ, ਬੂਰ। ਬਾਕੀ ਜਿਹੜਾ ਇਹ ਇੰਨਾ ਕੁ ਬੁੱਧੀ ਜੀਵ ਹੈਗਾ, ਇਹਨੂੰ ਇੰਨਾ ਕੁ ਦਿਮਾਗ ਹੈਗਾ, ਜਿਵੇਂ ਆਪਾਂ ਕਹਿ ਦਈਏ ਪੰਜਾਬੀ ਭਾਸ਼ਾ ਦੇ ਵਿੱਚ, ਜਦੋਂ ਬੂਰ ਪੈਂਦਾ, ਠੀਕ ਹੈ, ਦਾਣਾ ਪਾਟ ਕੇ ਬੂਰ ਬਾਹਰ ਨਿਕਲਿਆ ਹੁੰਦਾ, ਤੁਸੀਂ ਦੇਖਿਆ ਹੁਣ ਇਸ ਦੇ ਵਿੱਚ ਨਾ ਜਿਹੜਾ ਦੋਧਾ ਬਣਨਾ ਸ਼ੁਰੂ ਹੋ ਗਿਆ, ਦਾਣਾ ਬਣਨਾ ਸ਼ੁਰੂ ਹੋ ਗਿਆ। PR 126 ਦੀ ਮੈਂ ਗੱਲ ਕਰਦਾ, ਇੱਧਰਲੇ ਝੋਨੇ 'ਚ ਜਿਹੜੇ ਦਾਣੇ ਪੱਕ ਚੁੱਕੇ ਆ। ਜਦੋਂ ਬਾਰਿਸ਼ ਆਉਂਦੀ ਹੈ ਤੇ ਦਾਣਾ ਪਾਟ ਕੇ ਦੋਧਾ ਬਾਹਰ ਆਉਂਦਾ ਨਾ ਜੀ, ਤੇ ਜੇ ਮੌਸਮ ਇਸ ਪੌਦੇ ਨੂੰ ਇੰਨਾ ਕੁ ਪਤਾ ਲੱਗ ਜਾਂਦਾ ਵੀ ਮੌਸਮ ਮੇਰੇ ਅਨੁਕੂਲ ਨਹੀਂ ਆ, ਤੇ ਉਸ ਚੀਜ਼ ਨੂੰ ਜਿਹੜਾ ਚੌਲ ਪਾਟੇਗਾ, ਦੋ ਫੁੱਲ ਬਾਹਰ ਨਿਕਲਦਾ, ਉਸ ਚੀਜ਼ ਨੂੰ ਇਹ ਰੋਕ ਕੇ ਰੱਖਦਾ, ਠੀਕ ਹੈ, 5, 7, 10 ਘੰਟਿਆਂ ਤੱਕ। ਪਰ ਜਦੋਂ ਝੋਨੇ ਦਾ ਫੋਕ ਬਣਦੀ ਹੈ, ਜੇ ਲਗਾਤਾਰ 3 ਦਿਨ 4 ਦਿਨ ਬਾਰਿਸ਼ ਪੈ ਰਹੀ ਹੁੰਦੀ ਹੈ, ਤਾਂ ਇਹ ਚੀਜ਼ ਇੱਕ ਮਜਬੂਰ ਹੋ ਕੇ ਇਸ ਨੂੰ ਬਾਹਰ ਜਿਹੜਾ ਬੂਰ ਮਤਲਬ ਆ ਜਾਂਦਾ। ਇਸ ਦਾ ਵੀ ਜਿਹੜਾ ਪ੍ਰਮੁੱਖ ਕਾਰਨ ਹੈ। ਸੋ ਇਸ ਕਰਕੇ ਕਿਸਾਨ ਭਰਾਵੋ, ਤੁਸੀਂ ਜਿਹੜੀ ਸਪਰੇਅ ਲਾਉਣੀ ਹੈ 9 ਤੋਂ ਪਹਿਲਾਂ ਜਾਂ 3 ਤੋਂ ਬਾਅਦ, ਤੇ ਸਭ ਤੋਂ ਵੱਡੀ ਮੇਨ ਗੱਲ ਤਾਂ ਇਹੀ ਹੈ, ਤੁਸੀਂ ਸਪਰੇਅ ਗੋਭਾ ਪਾਟਣ ਤੋਂ ਜਿਹੜੀਆਂ ਪਹਿਲਾਂ ਪਹਿਲਾਂ ਕਰਨੀ ਹੈ। ਤੇ ਬਾਕੀ ਇੰਨੀਆਂ ਕੁ ਗੱਲਾਂ ਦਾ ਖਾਸ ਧਿਆਨ ਰੱਖੋ, ਜਦੋਂ ਝੋਨਾ ਨਸਾਰੇ ਦੇ ਵਿੱਚ ਆ, ਤੁਹਾਡਾ ਝੋਨਾ ਗੋਭਾ ਪਾਟ ਕੇ ਬਾਹਰ ਆ ਰਿਹਾ, ਤੁਸੀਂ ਉਸ ਟਾਈਮ ਜਿਹੜਾ ਝੋਨੇ ਦੇ ਵਿੱਚ ਐਂਟਰੀ ਨਹੀਂ ਕਰਨੀ, ਝੋਨੇ ਨੂੰ ਡਿਸਟਰਬ ਨਹੀਂ ਕਰਨਾ, ਇਸ ਨੂੰ ਆਪਦੀ ਪ੍ਰਕਿਰਿਆ ਦੌਰਾਨ ਇਹਨੂੰ ਪੱਕਣ ਦਿਓ, ਠੀਕ ਹੈ ਜੀ। ਆਹ ਦੇਖੋ, ਚੌਲ ਪੱਕ ਚੁੱਕੇ ਆ, ਕਈ ਬੂਰ ਤੇ ਹੈਗੇ। ਇਸ ਸਥਿਤੀ ਦੇ ਵਿੱਚ ਤੁਸੀਂ 1.5 ਇੰਚ ਇਹਨੂੰ ਪਾਣੀ ਠੱਲ ਕੇ ਰੱਖੋ। ਬਾਕੀ ਇਹ ਜਿਹੜੀ ਪ੍ਰਕਿਰਿਆ 10 ਤੋਂ 12, ਵੱਧ ਲਾਸਟ 15 ਦਿਨ ਤੱਕ ਜਿਹੜੀ ਪ੍ਰਕਿਰਿਆ ਚੱਲਦੀ ਰਹਿੰਦੀ ਹੈ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ। ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ ਤਾਂ ਹੋਰਨਾਂ ਕਿਸਾਨਾਂ ਤੱਕ ਜਿਹੜੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਜੀ।